तो तो तीजी वर्सी की अरदास पंच साहबानीर पुलिस प्रशासन जी तीन योगदान पाया सब तो पहले तुम सारे अदा वाहू जी का खालसा श्री वागुरू जी ਪੇਰੋਂ ਤਿੰਨ ਸਾਲ ਦਾ ਸਮਾਂ ਜਿਸ ਤਰ੍ਹਾਂ ਲੰਘਿਆ ਬਿਆਨ ਕਰਨਾ ਬਹੁਤ ਔਖ ਹੈ ਇੱਕ ਇੱਕ ਪਲ ਕੋਤੋਂ ਵਿਧਾ ਘਟਣਾ ਸ਼ਾਇਦ ਮੈਂ ਜਗਤ ਦੀ ਆਦਾ ਦਿੱਖੀ ਜਾਣਾ ਮੇਰਾ ਗਾਪਰ ਜਾਂਦਾ ਪਰ ਫਿਰ ਵੀ ਮੈਨੂੰ ਇੱਕ ਚੀਜ਼ ਸਕੂਨ ਦਿੰਦੀ ਹੈ ਉਹ ਤੁਹਾਡਾ ਸਾਥ ਅਗਰ ਤੁਹਾਡਾ ਸਾਥ ਨਾ ਹੁੰਦਾ ਮੈਨੂੰ ਨਹੀਂ ਲੱਗਦਾ ਜਿੱਥੋਂ ਤੱਕ ਆਪਾਂ ਇਨਵੈਸਟੀਗੇਸ਼ਨ ਨੂੰ ਜਾਂ ਆਪਣੇ ਕੇਸ ਨੂੰ ਲੈ ਕੇ ਪਹੁੰਚੇ ਆ ਇੰਨਾ ਵੀ ਕਰ ਪਾਉਂਗਾ ਜਿਸ ਤਰ੍ਹਾਂ ਸਟੇਟ ਸਰਕਾਰ ਦੀ ਠੀਕਾ ਧਾਰੀ ਹੈ ਇੱਕ ਸੌ ਖਾਦੀ ਆ ਵੀ ਸਿੱਧੂ ਮੂਸੇਵਾਲੇ ਦੀ ਜਿੱਥੇ ਕਿਤੇ ਵੀ ਕੋਈ ਕਮੈਂਟ ਆਉਂਦੀ ਆ ਉਹ ਠੋਕਣਾ ਨਹੀਂ ਉਹਨੂੰ ਨੱਪਣਾ ਚਾਹੇ ਅਸੀਂ ਦੂਜੀ ਵਰਸੀ ਬਣਾਈ ਸਾਡਾ ਮਣਿਆ ਆਪਣਾ ਰਾਸ਼ਨ ਅਸੀਂ ਜਦ ਆ ਕੇ ਬਹੁਤ ਸ਼ਲਾਖਸ ਪਾ ਕੇ ਆਏ ਉਸੇ ਦਿਨ ਜਿੱਦਾਂ ਇਹ ਅਮਰਤ ਪਾਪੋ ਫੜਨਾ ਸੀ ਕੋਈ ਨਾ ਕੋਈ ਬਹਾਨਾ ਲੱਭ ਲੈਂਦੇ ਆ ਹਰ ਸਾਡਾ ਜਿਹੜਾ ਸਮਾਗਮ ਹੈ ਜੋ ਪੁੱਤ ਦੀ ਯਾਦ ਦੇ ਵਿੱਚ ਕਰਦੇ ਆ ਇੱਕ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ ਉਹਦੇ ਲਈ ਕਰਦੇ ਆ ਉਹਨਾਂ ਦੇ ਵਿੱਚ ਵੀ ਇਹਨਾਂ ਵੱਲੋਂ ਹਰ ਵਾਰ ਰਿਕਾ ਪਾਇਆ ਜਾਂਦਾ ਤੁਸੀਂ ਸਾਰਿਆਂ ਨੇ ਵੇਖਿਆ ਹੁਣੇ ਨਾ ਪਰ ਚੁੱਕੀ ਹੱਦ ਕਿਸ ਤੱਕ ਹੈ ਇੱਕ ਲੋਕ ਕਿੱਥੋਂ ਤੱਕ ਜਾਂਦੇ ਨੇ ਪੁੱਤ ਨੂੰ ਮਾਰ ਦਿੱਤਾ ਅਸੀਂ ਕਰ ਲਿਆ ਅਸੀਂ ਸਮਝ ਲਿਆ ਅਕਾਲ ਪੁਰਖ ਦਾ ਭਾਣਾ ਮੰਨ ਲਿਆ ਉਸ ਤੋਂ ਬਾਅਦ ਜਿਹੜਾ ਨਵਾਂ ਮਿੱਤਰਾ ਵੀ ਦੰਪ ਲੈਂਦਾ ਮੈਨੂੰ ਅਫਸਰ ਮਿਲਦੇ ਨੇ ਪਰ ਉਹ ਆਪੇ ਮਜਬੂਰੀ ਦੱਸ ਕੇ ਅੱਖਾਂ ਦੇ ਹੰਝੂ ਲੈ ਕੇ ਗੱਲ ਕਰਨ ਕਰਦੇ ਆ ਕਿ ਸਰਕਾਰ ਕਹਿੰਦੀ ਹੈ ਸ਼ਰਾਬ ਤੋਂ ਤੋੜੋ ਸਾਡਾ ਮਰਨਾ ਵੀ ਸਰਕਾਰ ਦੇ ਧਿਆਨ 'ਚ ਸਾਡਾ ਜੰਮਣਾ ਵੀ ਸਰਕਾਰ ਦੇ ਧਿਆਨ ਦੇ ਵਿੱਚ ਇਹ ਗੱਲ ਪੰਜਾਬੀਆਂ ਨੂੰ ਥੋੜ ਨੂੰ ਆਪ ਦੇ ਦਿਮਾਗ ਦੇ ਵਿੱਚ ਗੱਲ ਭਰਨੀ ਪੋਗੀ ਮੈਂ ਤਾਂ ਸਭ ਹੀ ਦੱਸਿਆ ਸੀ ਸਾਡੇ ਉਮਰ ਨੂੰ ਪੰਜਾਬੀਆਂ ਨੂੰ ਖਾਸ ਕਰਕੇ ਸਿੱਖਾਂ ਨੂੰ ਜਿਸ ਤਰ੍ਹਾਂ ਸੈਂਟਰ ਗਵਰਨਮੈਂਟ ਛੁੜ ਛੁੜ ਕੇ ਨਿਸ਼ਾਨਾ ਬਣਾ ਰਹੀ ਹੈ ਜੇ ਅਸੀਂ ਕਿਸੇ ਵੀ ਬਾਤ ਦੇ ਇਕੱਠੇ ਨਾ ਹੋਏ ਤਾਂ ਤੁਸੀਂ ਦੇਖ ਲਓ ਮੇਰੇ ਵਰਗੇ ਪਰਵਾਹਾਂ ਦੀ ਕੀਮਤੀ ਇੱਥੇ ਬਾਤੀ ਚੁੜੀ ਜਾਣੀ ਹੈ ਅੱਜ ਦਾ ਸਮਾਗਮ ਮੱਪੈਲਗੌਂ ਦੇ ਵਿੱਚ ਜਿਹੜੇ ਸਾਡੇ ਸਰਦਾਰੋਸ਼ ਬੱਚੇ ਗੋਹਿਆਂ ਦੇ ਨਾਲ ਖੁੰਨੇ ਅੱਜ ਦਾ ਸਮਾਗਮ ਜਿਹੜਾ ਗੋਹਿਆਂ ਦੇ ਦਾ ਨਜ਼ਾਇਜ਼ ਪੁਲਿਸ ਦੇ ਤੇ ਸ਼ਰਧਾਂ ਦੇ ਨਾਲ ਸਹੀ ਲੋਆ ਬੱਚਾ ਹਰ ਵਸ ਸ਼ਹੀਦ ਕੌਮਾਂ ਬਣਾ ਬੱਚਾ ਨੂੰ ਜਿਹਨਾਂ ਦਾ ਬਿਨਾ ਕਿਸੂਰ ਤੋਂ ਤੁਸੀਂ ਕਤਲ ਕਰਦੇ ਹੋ ਉਹਨਾਂ ਦੇ ਨਾਲ ਹਰਦਾ ਮੈਂ ਪੰਨ ਵੀ ਕਰਾਂ ਔਰ ਕੁਝ ਥੋੜਾ ਜਿਹਾ ਕਬਰ ਆ ਜਾਂਦੇ ਹੋ ਆਪਣੇ ਫੋਲੋਅਰ ਘਟ ਗਏ ਜੀ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਬਾਹਲਾ ਨਾਲ ਥੋੜੇ ਜਿੰਨੇ ਪਰ ਸਿਹੜੀ ਹੋਣੀ ਚਾਹੀਦੀ ਹੈ ਜੇ ਤੀ ਇਹ ਪੁੱਤ ਦੇ ਮਗਰ ਬਹੁਤ ਬੱਤੀ ਸੀ ਪਰ ਖੜਨ ਵਾਲੇ ਬਹੁਤ ਥੋੜੇ ਨੇ ਜਿਹੜਿਆ ਤੁਹਾਡੇ ਵਿੱਚ ਵਿੱਚੋਂ ਪਰਵਾਹ ਨਾ ਕਰੇ ਕਰੋ ਜਿਹੜੀ ਗੱਲ ਆਪਣੇ ਮਨ ਦੇ ਵਿੱਚ ਹੈ ਜਦ ਤੱਕ ਉਹ ਜੇ ਸਰਕਾਰਾਂ ਦਾ ਆਪ ਬ੍ਰੋਧ ਕਰਾਂਗੇ ਜੇ ਕੋ ਕੰਮ ਥੋੜੇ ਲੱਤ ਦੇ ਦਾ ਹੁੰਦੇ ਹੀ ਹੈ ਇਹ ਹੁੰਦੇ ਹੀ ਆ ਆਪਾਂ ਨਾ ਅਰਾਦਾ ਨਹੀਂ ਛੋਣਾ ਕਰ ਸਕਦੇ ਕਈ ਲੋਕ ਮੈਨੂੰ ਬੁਲੂ ਜੀ ਦੱਸਦੇ ਆ ਠੀਕ ਆ ਭਾਈ ਬਤਾ ਜੀ ਕਿਤੇ ਤਦੋਂ ਕੋਈ ਨਾ ਸੁਣੇ ਕਿਸੇ ਦਰਦ ਤੇ ਦਾ ਜਾਵਾਂਗੇ ਕਿਉਂਕਿ ਤੁਸੀਂ ਐਪਲੀਕੇਸ਼ਨ ਦਿੱੰਨੇ ਆ ਸਾਜੀ ਹਰੇਕ ਪੁਲਿਸ ਕੋਲੇ ਜਿਹੜੀ ਕੰਪਲੇਂਟ ਪਈ ਹੈ ਉਹ ਉੱਥੇ ਦੀ ਓਕੇ ਪਈ ਹੈ ਮੈਂ ਤੁਹਾਨੂੰ ਤਿੰਨ ਸਾਲਾਂ ਦਾ ਜਿਹੜਾ ਸੰਤਾਪ ਅਸਰ ਲੱਗਿਆ ਤੁਹਾਨੂੰ ਸਾਰਿਆਂ ਨੂੰ ਪਤਾ ਲਾਰੈਂਸ ਨੇ ਜੀ ਵੀਡੀਓ ਕਰਨ ਵਾਲਾ ਡੀਐਸਪੀ ਸਰਕਾਰ ਨੇ ਸਸਪੈਂਡ ਕਰਤਾ ਚੈਨਲ ਦੇ ਉੱਤੇ ਦੋ 12 ਤੋਂ 15 ਮਿਲੀਅਨ ਦੇ ਕਰੀਬ ਉਹ ਜਿਹੜੀ ਵੀਡੀਓ ਚੱਲ ਗਈ ਕੰਤੋਂ ਮੇਰੇ ਪੁੱਤ ਦਾ ਗਾਣਾ 24 ਘੰਟੇ ਚੱਲਿਆ ਮੇਰੇ ਪੁੱਤ ਦਾ ਗਾਣਾ ਜੀ ਕਹਿੰਦਾ ਸੀ ਉਹ ਪੰਜਾਬੀਆਂ ਦੇ ਪਾਣੀ ਦੀ ਗੱਲ ਕਰਦਾ ਸੀ ਸੱਚੀ ਉਹਦਾ ਮੈਨਾਂ ਕੌੜਾ ਲੱਗਿਆ ਕਿ ਇੰਨੀ ਜ਼ਬਰਦਸਤੀ ਉਹ ਗਾਣਾ ਵੈਨ ਕੀਤਾ ਸਾਡੀ ਹਰ ਗੱਲ ਦੇ ਉੱਤੇ ਇਹਨਾਂ ਦਾ ਚੱਕਾ ਹੈ ਮੇਰੇ ਘਰੇ ਕੰਮ ਕਰਨ ਵਾਲੇ ਬੰਦੇ ਦਾ ਮੋਰ ਵੀ ਜਿਹੜਾ ਸਰ ਦੇ ਚਲੇ ਗਿਆ ਪਈ ਇੰਜਾਂ ਤਾਂ ਕੋਈ ਬਾਕੀ ਆ ਮੈਂ ਸਾਰਿਆਂ ਦੇ ਕਰੀ ਹੱਥ ਲਾਏ ਜਾ ਕੇ ਓਏ ਮੈਂ ਦੇਸ਼ ਦੇ ਗ੍ਰਹਿ ਮੰਤਰੀ ਦੇ ਕੋਲੇ ਜਾ ਕੇ ਗੜਗੜਾਇਆ ਔਰ ਇਹਨਾਂ ਦਾ ਹੁਕਮ ਸੀ ਮੈਂ ਪੁੱਤ ਦੇ ਫੁੱਲ ਚੋਕੇ ਘਰੋਂ ਗਿਆ ਇਹਦਾ ਸਿਸਟਮ ਦਾ ਹਿੱਸਾ ਬਣੋ ਪਰ ਮੈਨੂੰ ਦੱਸੋ ਜਦੋਂ ਲੀਗਲ ਸਿਸਟਮ ਦਾ ਹਿੱਸਾ ਮੇਰੇ ਪੁੱਤ ਦੀਆਂ ਆਸਤੀਆਂ ਨੂੰ ਬਣਾਉਂਦੇ ਐ ਤਾਂ ਜਦੋਂ ਮੈਂ ਦਰਦਰ ਜਾ ਕੇ ਲੋਕਾਂ ਤੋਂ ਭੀੜ ਨੂੰ ਉੱਪਰ ਚਾਗੀ ਤਾਂ ਮੈਂ ਕੀ ਬਣਾਦਾ ਇਹ ਕਾਲੀ ਬੋਈ ਸਰਕਾਰ ਗੱਲ ਵੀ ਸੁਣਦੀ ਅਸੀਂ ਮੀਆਂ ਬੀਬੀ ਜਾ ਕੇ ਵਿਧਾਨ ਸਭਾ ਦੇ ਵਿੱਚ ਵੀ ਜਾ ਕੇ ਬਹਿ ਕੇ 25 ਫੁੱਟ ਦੀ ਦੂਰੀ ਦੇ ਬੈਠਾ ਬੰਨਤ ਮਾਨ ਮੈਨੂੰ ਵੀ ਇੱਕ ਗੱਲ ਦੀ ਗਲਤਫਹਿਮੀ ਸੀ ਵੀ ਕਲਾਕਾਰ ਬਹੁਤ ਐਮਐਲਏ ਬਣਿਆ ਕਿ ਕਲਾਕਾਰ ਤਾਂ ਤੇਰੇ ਪੁੱਤ ਨੂੰ ਬਹੁਤ ਪਿਆਰ ਕਰਦੇ ਆ ਉਹ ਅੱਗੇ ਪੁੱਛਣਗੇ ਬਾਕੂ ਪੁੱਤ ਨੂੰ ਇੱਥੇ ਕੋਲ ਬੈਠਾ ਤੇਰੀ ਗੱਲ ਕਰਾਂਗੇ ਕਲਾਕਾਰਾਂ ਨੇ ਭੱਤੇ ਬੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ ਆ ਕਿਸ ਤਰ੍ਹਾਂ ਦੇ ਮਰਾਂ ਦੀਆਂ ਲੱਗ ਕੇ ਜਦੋਂ ਜਦੋਂ ਵਕਤ ਪੈਂਦਾ ਉਹ ਮੇਰੇ ਲਈ ਖੜਦੇ ਆ ਸੌਖਾ ਕੋਈ ਜਦੋਂ ਲੱਗਦੀ ਸੁਨੋ ਤਾਂ ਫਾਈਦਾ ਰੋਟੋ ਨਹੀਂ ਮੰਨਿਆ ਜੀ ਬੜਿਆਂ ਨੇ ਸੀਟਾਂ ਮਿਲਿਆ ਸੀ ਕੱਲੇ ਕੱਲੇ ਕਰਕੇ ਪੁੱਤਾਂ ਪੁਤਰੀਆਂ ਦਾ ਤੇ ਸੀ ਜੁੰਦੇ ਨੇ ਕਹਿੰਦੇ ਖੁੰਡੇ ਸੀ ਜਿਹੜੇ ਮੈਂਤਾਰੇ ਨਹੀਂ ਇਹਦਾ ਸਬੰਧ ਬਿਕਰਮ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੇਵਾਂਗੇ ਹੋਰ ਜਾਣਕਾਰੀ ਪਰੰਤੋਂ ਅੱਜ ਮੈਂ ਜਿਹੜੀ ਗੱਲ ਆ ਜਿਲਮੇ ਦਾ ਜਸਸ ਨੂੰ ਲੈ ਕੇ ਪੁੱਤ ਦੀ ਆਤਮਾ ਦੀ ਸ਼ਾਂਤੀ ਨੂੰ ਲੈ ਕੇ ਮੈਂ ਉਹੀ ਗੱਲਾਂ ਕਰਦੀ ਹਾਂ ਇਸ ਦੇ ਘੇਰੇ ਤੋਂ ਬਾਹਰ ਨਹੀਂ ਜਾਣਾ। ਐਨਾ ਤਾਂ ਖਾਧਾ ਖਦੇ ਕੋਈ ਗਲਮੀ ਨਹੀਂ ਬੇਚਾਰੇ ਵੀ ਨਹੀਂ ਕੀਤਾ ਜਾਂਦਾ ਇਹ ਸਰਕਾਰ ਕਰਦੀ ਹੈ। ਸਾਡੇ ਪੁੱਤਾਂ ਦਾ ਖੂਨ ਇੰਨਾ ਸਸਤਾ ਹੋ ਗਿਆ ਇੱਕ ਘਾਤ ਪਾਰਕ ਕਰਕੇ ਪਿੱਛੇ ਜਾ ਤੁਸੀਂ ਕਤਲ ਕਰ ਦਿੰਦੇ ਹੋ। ਇਹ ਸਰਕਾਰਾਂ ਕਿਉਂ ਨਹੀਂ ਕਤਲ ਦੇ ਸਜ਼ਾ ਜਿਹੜੀ ਨੂੰ ਸਖਤ ਕਰਦੀਆਂ ਇੱਕ 300 ਬੋਲਾ ਪਰਚਾ ਦਿੰਦੇ ਹੋ। ਸਮਾਨਤ ਹੋਏਗੇ ਮੁਰਤੇ ਅਗਲਾ ਅੰਦਰ ਵੀ ਜਾਂਦਾ ਕੀ ਜਦੋਂ ਇੱਕ ਵਿਅਕਤੀ ਸਦਾ ਘਾਤਦਾ ਪੇੜਾ ਬੁੰਡਾ ਬਚ ਗਿਆ ਇਹਦੀ ਸਜ਼ਾ ਇੰਨੀ ਹੈ ਕਿ 4 ਸਾਲਾਂ ਚੱਤ ਬਾਕੀ ਅੰਦਰ ਬੈਠੇ ਹੱਸਦੇ ਆ ਮੈਂ ਜਦੋਂ ਕੋਰਟ ਦੇ ਵਿੱਚ ਜਾਂਦਾ ਸਾਡੇ ਹੱਥ ਦੇਖ ਕੇ ਜਦੋਂ ਆਉਂਦੇ ਨੇ ਪੇਚੀਆਂ ਦੇ ਉੱਤੇ ਹੱਸਦੇ ਆ ਮੁਸਕਰੀਆਂ ਮਾਰਦੇ ਨੇ ਉਹਨੀਆਂ ਮਾਰਦੇ ਕਿ ਤੁਸੀਂ ਦੇ ਮੁਰਾ ਬੜਾ ਆਖਾ ਜਿਨਾ ਸੀ ਹੁਣ ਜੀਰ ਹੋਣਿਆ 4 ਸਾਲ ਪਰ ਮੈਨੂੰ ਇਸ ਦਾ ਆਮਾ ਦੀ ਪਰਮਾਤਮਾ ਦੇ ਕਿਉਂਕਿ ਮੈਂ ਬੱਚਾ ਹੀ ਜੀਉਂ ਹੁਣ ਘੱਟਾ ਮਾਰੇ ਜਿੱਥੇ ਗਤੀਵਿਧੀ ਪੋਲਿਟੀ ਗੱਲ ਕਰਦੇ ਆ ਕੋਈ ਹੋਰ ਕਰਦੇ ਆ ਚਾਰ ਪੰਜ ਇਕੱਠੇ ਕਰਦੇ ਆ ਕਲਾਕ ਰਕਮਾਂ ਦੇ ਵਿੱਚ ਗਾਲਾਂ ਜੇ ਉਹ ਉਹ ਬੱਕੇ ਜਦੋਂ ਬਕਦੇ ਮੈਂ ਕਹਿੰਦਾ ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਮੈਂ ਜਿੱਦਾਂ ਸੋਚਿਆ ਪੁੱਤ ਦਾ ਇਨਸਾਫ ਦੇ ਸਹੀ ਪਰ ਲੈ ਕੇ ਚੱਡੂੰਗਾ ਕਿਸੇ ਦਾ ਕਿਸੇ ਠੀਕੇ ਜਿੱਥੇ ਜਿੱਥੇ ਵੀ ਗੱਤੇ ਜਾ ਕੇ ਆਖਰੀ ਮੌਣੀ ਪਈ ਮੈਂ ਜਾਉਂਦਾ ਹਾਂ ਔਰ ਪੁੱਤ ਦਾ ਸਾਥ ਮੈਨੂੰ ਹਰ ਵੇਲੇ ਮਿਲਣਾ ਚਾਹੀਦਾ ਔਰ ਅੱਜ ਤੱਕ ਤੁਸੀਂ ਦਿੱਤਾ ਵੀ ਹੈ ਮੇਰਾ ਸਦਾ ਦੇਖੋ ਕਿ ਕਰਨੀ ਝੁਕਦਾ ਤੁਸੀਂ ਦੂਰੋਂ ਮੇੜੋਂ ਮੇਰਾ ਕਹਿੰਦਾ ਮਹਾਰਾਜ ਕੋ ਵੀ ਦਵਾਟਾਇਆ ਬਹੁਤ ਗੱਡੀ ਗੱਲ ਤੁਸੀਂ ਆਪ ਦੇ ਭਰਾ ਨੂੰ ਨਾਲ ਪਿਆਰ ਕਰਦੇ ਹੋ ਫਿਰ ਵੀ ਪ੍ਰਗਨ ਦੇ ਵਿੱਚ ਕੋਈ ਸਾਡੇ ਤੋਂ ਕਮੀ ਪੇਛੀ ਰਹੇਗੀ ਹੋਵੇ ਕਿਸੇ ਗੱਲ ਦੀ ਕਿਉਂਕਿ ਜਦੋਂ ਘੱਟ ਜਿਆਦਾ ਹੋ ਜਾਂਦਾ ਹੈ ਕਈ ਵਾਰੀ ਮਜਬੂਰੀ ਹੋ ਜਾਂਦੀ ਹੈ ਤਾਂ ਸਾਨੂੰ ਮਾਫ ਕਰਿਓ ਉਸ ਗੱਲ ਤੇ ਦੀ ਅੱਗੇ ਤੋਂ ਅਸੀਂ ਸਾਰੀ ਗੱਲ ਦਾ ਧਿਆਨ ਰੱਖਾਂਗੇ ਕਿਸੇ ਨੂੰ ਕੋਈ ਗਲਤ ਨਾ ਬਤ ਘਟ ਹੈਗਾ ਹੋਮਾ ਪਾਉ ਕੋ ਹੋਇਆ ਉਹ ਜੀ ਆਓ ਜੀ ਤੁਹਾਡੇ ਪਿੱਛੇ ਜਾਂਦਾ ਜਵਾਨ ਤੋਂ ਦੱਸਣ ਤੋਂ ਮਾਫ ਕਰਜੋਗਾ ਤੁਸੀਂ ਸਾਰੇ ਜਿੰਨੇ ਵੀ ਕਾਪੂ ਕਾਪੂ ਦੇ ਵਿਚਾਰੇ ਕੇ ਆਏ ਹੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ